ਆ ਜਾਓ ਜਵਾਨੋ ਫਿਰ, ਆ ਬੀਬੀ ਪਛਾਣੋ ਭਲਾ ਕੌਣ ਆ? ਜਰਾ ਧਿਆਨ ਦੇ ਨਾਲ ਪਛਾਣਿਓ, ਧਿਆਨ ਨਾਲ ਵੇਖੋ ਜਰਾ ਕੁ। ਜਿਹੜਾ ਸੋਸ਼ਲ ਮੀਡੀਆ ਤੇ ਕਿਤੇ ਮੁੱਦਾ ਜ਼ਿਆਦਾ ਗਰਮਾਇਆ, ਉਹ ਤਾਂ ਨਹੀਂ ਕਿਤੇ ਬੀਬੀ? ਆ ਵੇਖਿਓ ਜਰਾ ਕੁ, ਧਿਆਨ ਦੇ ਨਾਲ ਵੇਖਿਓ ਜਰਾ ਕੁ। ਇਹ ਮਲੇਸ਼ੀਆ ਸਲੂਨ ਦੀ ਵੀਡੀਓ ਆ। ਮਲੇਸ਼ੀਆ ਦੇ ਵਿੱਚ ਜਦੋਂ ਸਲੂਨ ਜਿੱਥੇ ਕੇਸਾਂ ਦੀ ਬੇਅਦਬੀ ਹੁੰਦੀ ਆ, ਉਹ ਇਹ ਉੱਥੇ ਬਣਾਈ ਗਈ ਆ ਵੀਡੀਓ ਮਲੇਸ਼ੀਆ ਦੇ ਵਿੱਚ। ਤੇ ਇਹ ਵੀਡੀਓ ਸਾਨੂੰ ਕਿੱਦਾਂ ਪ੍ਰਾਪਤ ਹੋਈ ਆ, ਕਿੱਦਾਂ ਸਾਨੂੰ ਮਿਲੀ ਆ, ਇਹਦੇ ਬਾਰੇ ਅਸੀਂ ਤੁਹਾਨੂੰ ਬਾਅਦ 'ਚ ਕਿਤੇ ਦੱਸਾਂਗੇ ਵਿਹਲੇ ਵੇਲੇ। ਤੇ ਮੈਂ ਹੁਣ ਇਹ ਗੱਲ ਕਰਨਾ ਚਾਹੁੰਦਾ ਆ ਕਿ ਇਹਨਾਂ ਦੀਆਂ ਤੁਸੀਂ ਵੀਡੀਓ ਵਲੌਗ ਵੇਖੇ ਆ, ਜਿਸ ਦੇ ਵਿੱਚ ਇਹਨੇ ਕਿਹਾ ਕਿ ਪਜਾਮਾ ਫਟਿਆ ਹੋਇਆ, ਤੇ ਜਾਂ ਇਹਨੇ ਦਾਰੂ ਦੀ ਬੋਤਲ ਦੀ ਗੱਲ ਕੀਤੀ ਉੱਥੇ ਵੀ ਪਾਣੀ ਵੀ ਉੱਥੇ ਓਨੇ ਦਾ ਤੇ ਦਾਰੂ ਵੀ ਉੱਥੇ ਓਨੇ ਦੀ, ਸ਼ਰਾਬ ਦੀ ਬੋਤਲ। ਤੇ ਉਹ ਜਿਹੜਾ ਨਾਲ ਮੁੰਡਾ ਸੀ, ਉਹ ਕਹਿ ਰਿਹਾ ਸੀ ਵੀ ਫਿਰ ਦਾਰੂ ਪੀ ਲੈਣੀ ਚਾਹੀਦੀ ਆ ਤੇ ਪਾਣੀ ਕੀ ਕਰਨਾ ਪੀ ਕੇ। ਤੇ ਇਹ ਵੀ ਭਾਬੀ ਰਾਤ ਰਾਤ ਟਾਈਮ ਦਿੰਦੀ ਆ, ਭਾਬੀ ਨੇ ਟਾਈਮ ਨਹੀਂ ਲੱਗਣ ਦੇਣਾ, ਇੱਦਾਂ ਦੀਆਂ ਗੱਲਾਂ ਇਹਨਾਂ ਨੇ ਕੀਤੀਆਂ, ਬਹੁਤ ਅਸ਼ਲੀਲ ਗੱਲਾਂ ਕੀਤੀਆਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ। ਤੇ ਮੱਕੜ ਨੇ ਵੀ ਠੋਕ ਕੇ ਵੀਡੀਓ ਇਹਨਾਂ ਨੂੰ ਪੁੱਛੀਆਂ ਗੱਲਾਂ, ਤੇ ਇਹਨਾਂ ਨੇ ਇਹ ਨਹੀਂ ਕਿਹਾ ਵੀ ਸਾਡੇ ਕੋਲ ਗਲਤੀ ਹੋ ਗਈ ਆ, ਸੌਰੀ ਅਸੀਂ ਮੰਗਦੇ ਹਾਂ ਕਿ ਅਸੀਂ ਅਗਾਂਹ ਇਹੋ ਜਿਹਾ ਕੰਮ ਨਹੀਂ ਕਰਾਂਗੇ। ਇੱਕ ਸਿੱਖ ਧਰਮ ਦੇ ਪ੍ਰਚਾਰਕ ਹੋਣ ਦੇ ਨਾਂ ਤੇ ਇਹਨਾਂ ਨੇ ਕੋਈ ਆਪਣਾ ਜਥਾ ਬਣਾਇਆ ਮਹਾਰਾਜ ਦੇ ਨਾਂ ਦੇ ਉੱਤੇ, ਪਰ ਇਹਨਾਂ ਨੂੰ ਥੋੜ੍ਹੀ ਜਿਹੀ ਸ਼ਰਮ ਚਾਹੀਦੀ ਸੀ ਵੀ ਅਸੀਂ ਇਹ ਵਲੌਗਿੰਗ ਕਰਨ ਦਾ ਧੰਦਾ ਛੱਡ ਕੇ ਤੇ ਇੱਕ ਗੁਰਸਿੱਖਾਂ ਦਾ ਜਿਹੜਾ ਆਪਾਂ ਪ੍ਰਚਾਰ ਕਰਨ ਡਏ ਆ ਨਾ, ਗੁਰਸਿੱਖਾਂ ਦਾ, ਗੁਰਸਿੱਖ ਹੋ ਕੇ ਆਪਾਂ ਪ੍ਰਚਾਰ ਕਰਨ ਡਏ ਸਿੱਖਾਂ ਦਾ, ਸਿੱਖ ਧਰਮ ਦਾ ਪ੍ਰਚਾਰ ਕਰਨ ਡਏ ਆ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਅਸੀਂ ਪ੍ਰਚਾਰ ਕਰਨ ਡਏ ਆ। ਸਾਨੂੰ ਥੋੜ੍ਹੀ ਜਿਹੀ ਲੱਜਾ ਸ਼ਰਮ ਚਾਹੀਦੀ ਆ ਇਸ ਚੀਜ਼ ਦੇ ਬਾਰੇ ਵੀ ਅਸੀਂ ਇੱਕ ਪਾਸੇ ਲੋਕਾਂ ਨੂੰ ਕੀ ਦੱਸ ਰਹੇ ਆ। ਉਹ ਗੱਲ ਨਾ ਵੀ ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਵੀ ਆਪਾਂ ਭੇਖ ਧਾਰ ਕੇ ਸਿੱਖਾਂ ਵਾਲਾ ਤੇ ਸਟੇਜ ਉੱਤੇ ਬਹਿ ਕੇ ਸਿੱਖਾਂ ਦੀਆਂ ਘੜੀ ਗੱਲਾਂ ਬਾਤਾਂ ਕਰਕੇ ਜਾਂ ਸਿੱਖਾਂ ਦੀ ਘੜੀ ਆਪਾਂ ਉਲਫਤ ਕਰਕੇ ਜਾਂ ਗੁਰੂਆਂ ਦੀ ਉਲਫਤ ਕਰਕੇ ਤੇ ਆਪਾਂ ਪੈਸੇ ਇਕੱਠੇ ਕਰਨੇ ਆ, ਕਰ ਲਈਏ ਤੇ ਮੁੜ ਕੇ ਆਪਾਂ ਵਲੌਗ ਬਣਾ ਕੇ ਜਿੱਦਾਂ ਮਰਜ਼ੀ ਆਪਾਂ ਬਾਅਦ ਵਿੱਚ ਰੰਗ ਰਲੀਆਂ ਮਨਾਈਏ। ਤੇ ਇਹ ਕੰਮ ਭਾਈ ਛੱਡ ਦਿਓ। ਜੇ ਤੁਹਾਨੂੰ ਵਲੌਗਿੰਗ ਕਰਨ ਦਾ ਜ਼ਿਆਦਾ ਚਾਅ ਆ ਤੇ ਇਹ ਜਿਹੜਾ ਤੁਸੀਂ ਪਹਿਰਾਵਾ ਪਾਇਆ ਹੋਇਆ, ਇਹਨੂੰ ਤਿਆਗ ਕੇ ਤੇ ਵਲੌਗਿੰਗ ਕਰੋ, ਤੇ ਵਲੌਗਿੰਗ ਵੀ ਆਪਣੀ ਪ੍ਰਾਈਵੇਸੀ ਵਿੱਚ ਰਹਿ ਕੇ ਕਰਿਓ, ਕਿਉਂਕਿ ਸਾਹਮਣੇ ਗੰਦੀਆਂ ਮੰਦੀਆਂ ਅਸ਼ਲੀਲ ਵੀਡੀਓ ਤੁਸੀਂ ਬਣਾ ਕੇ ਲੋਕਾਂ ਦੇ ਨਿਆਣਿਆਂ ਨੂੰ ਇਹ ਦਿਖਾਓਗੇ ਤੇ ਉਹਦੇ ਨਾਲ ਸੰਸਾਰ ਦੇ ਵਿੱਚ ਕੋਈ ਚੰਗੀ ਸੇਧ ਨਹੀਂ ਦਿੱਤੀ ਜਾਣੀ, ਉਹਦੇ ਵਿੱਚ ਮੰਦੀ ਹੀ ਸੇਧ ਦਿੱਤੀ ਜਾਣੀ ਆ। ਤੁਹਾਨੂੰ ਅਸੀਂ ਇਹ ਨਹੀਂ ਰੋਕਦੇ, ਜ਼ਿੰਦਗੀ ਤੁਹਾਡੀ ਆ, ਲਾਈਫ ਸਟਾਈਲ ਤੁਹਾਡਾ ਆ, ਤੁਸੀਂ ਆਪਣੀ ਲਾਈਫ ਜਿੱਦਾਂ ਮਰਜ਼ੀ ਜੀਓ, ਪਰ ਸਿੱਖਾਂ ਦਾ ਪਹਿਰਾਵਾ ਪਾ ਕੇ, ਗਾਤਰਾ ਪਾ ਕੇ, ਦਮਾਲਾ ਸਜਾ ਕੇ, ਚੋਲਾ ਪਾ ਕੇ ਮਹਾਰਾਜ ਦਾ, ਤੇ ਸਿੱਖੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਸਿੱਖ ਧਰਮ ਦੇ ਵਿੱਚ, ਸਿੱਖ ਪੰਥ ਦੇ ਵਿੱਚ ਸਾਨੂੰ ਇਹੋ ਜਿਹੇ ਤੁਹਾਡੇ ਪ੍ਰਚਾਰ ਦੀ ਲੋੜ ਨਹੀਂ ਜਿਹਦੇ ਵਿੱਚ ਤੁਸੀਂ ਅਸ਼ਲੀਲ ਗੱਲਾਂ ਕਰਦੇ ਹੋ ਕਿ ਭਾਬੀ ਨੇ ਤਾਂ ਸਾਰੀ ਸਾਰੀ ਰਾਤ ਨਹੀਂ ਤੁਹਾਨੂੰ ਕਿਸੇ ਬੰਨੇ ਜਾਣ ਦੇਣਾ, ਭਾਬੀ ਦਾ ਤਾਂ ਟਾਈਮ ਹੀ ਨਹੀਂ ਲੱਗਦਾ, ਭਾਬੀ ਨੇ ਤਾਂ ਤੁਹਾਨੂੰ ਨਿਕਲਣ ਨਹੀਂ ਦੇਣਾ ਕਿਸੇ ਬੰਨੇ। ਤੇ ਇਹੋ ਜਿਹੀਆਂ ਗੱਲਾਂ ਕਰਨੀਆਂ ਛੱਡ ਦਿਓ, ਚੰਗੇ ਬਣੋ। ਆਹ ਵੇਖੋ, ਮਲੇਸ਼ੀਆ ਦੇ ਵਿੱਚ ਸਲੂਨ ਦੀ ਵੀਡੀਓ ਆ, ਜਿਹੜਾ ਮਲੇਸ਼ੀਆ ਨਾ, ਉੱਥੇ ਸਲੂਨ ਦੀ ਵੀਡੀਓ ਆ, ਜਿੱਥੇ ਕੇਸਾਂ ਦੀ ਬੇਅਦਬੀ ਕੀਤੀ ਜਾਂਦੀ ਹੈ ਜਾਂ ਭਰਵੱਟੇ ਮੁਨਾਏ ਜਾਂਦੇ ਨੇ ਜਾਂ ਫਿਰ ਵਾਲਾਂ ਨੂੰ ਪਛਾਂਹ ਕਰਕੇ ਸ਼ੇਡ ਕਰਦੇ ਨੇ, ਜੋ ਵੀ ਵਾਲਾਂ ਦੇ ਨਾਲ ਬੇਅਦਬੀ ਕਰਦੇ ਆ, ਉਹ ਸਲੂਨ ਦੀ ਵੀਡੀਓ ਤੁਹਾਨੂੰ ਦਿਖਾ ਦਿੱਤੀ ਆ। ਸਾਨੂੰ ਇਹ ਨਾ ਕਿਹੋ ਵੀ ਅਸੀਂ ਕੋਈ ਝੂਠ ਬੋਲਣ ਡਏ ਆ, ਜਾਂ ਕੋਈ ਇਹ ਨਾ ਲਾ ਲਿਓ ਵੀ ਇਹ AI ਦੇ ਨਾਲ ਬਣਾਈ ਗਈ ਵੀਡੀਓ ਜਾਂ ਤਿਆਰ ਕੀਤੀ ਗਈ। ਇਹ ਸਾਨੂੰ ਬਣੀ ਹੋਈ ਵੀਡੀਓ ਪ੍ਰਾਪਤ ਹੋਈ ਆ, ਮਿਲੀ ਆ। ਤੇ ਜਿਨ੍ਹਾਂ ਨੇ ਵੀ ਦਿੱਤੀ ਆ, ਉਹ ਆਂਹਦੇ ਵੀ ਸੰਗਤ ਜੀ, ਤੁਸੀਂ ਸੰਗਤ ਦੇ ਵਿੱਚ ਦਿਖਾਓ ਵੀ ਇਹਦੇ ਬਾਰੇ ਦੱਸੋ ਵੀ ਇਹ ਤੁਸੀਂ ਕਿਉਂ ਸਲੂਨ ਦੇ ਵਿੱਚ ਬਹਿ ਕੇ ਆਪਣੇ ਵਾਲਾਂ ਨੂੰ ਕਿਉਂ ਬੇਅਦਬੀ, ਆਪਣੇ ਕੇਸਾਂ ਦੀ ਬੇਅਦਬੀ ਕਿਉਂ ਕਰਵਾਈ ਆ, ਸਾਨੂੰ ਦੱਸਿਆ ਜਾਵੇ। ਹੁਣ ਵੇਖੋ ਦਮਾਲਾ ਕਿੱਥੇ ਗਿਆ, ਹੁਣ ਵੇਖੋ ਸ੍ਰੀ ਸਾਹਿਬ ਕਿੱਥੇ ਪਿਆ ਆ, ਹੁਣ ਕੰਘਾ ਕਿੱਥੇ ਗਿਆ ਆ। ਤੇ ਬਾਕੀ ਤੇ ਕਕਾਰਾਂ ਦਾ ਇਹ ਮੈਂ ਕਹਿ ਨਹੀਂ ਸਕਦਾ ਵੀ ਉਹ ਪਤਾ ਨਹੀਂ ਹੈਗਾ ਕਿ ਨਹੀਂ, ਵਿੱਚ ਥੱਲੇ ਹੈ ਕਿ ਨਹੀਂ ਹੈਗਾ। ਤੇ ਹੁਣ ਪੁੱਛਿਆ ਜਾਵੇ ਇਹਦੇ ਉੱਤੇ, ਸੱਚ ਦੀ ਆਪਾਂ ਨੂੰ ਗੱਲ ਕਰਨ ਦੀ ਲੋੜ ਆ ਵੀ ਹਾਂ, ਸਾਨੂੰ ਦੱਸਿਆ ਜਾਵੇ। ਤੇ ਸੰਗਤ ਨੂੰ ਗੁੰਮਰਾਹ ਨਾ ਕਰੋ ਭਰਾਵੋ, ਕਿਉਂਕਿ ਸਾਡਾ ਸਿੱਖ ਪੰਥ ਜਿਹੜਾ ਨਾ, ਕੁਝ ਕੁ ਲੋਕਾਂ ਦੇ ਛੱਡੇ ਹੋਏ ਲੋਕਾਂ ਦੇ ਜਿਹੜੇ ਬੰਦੇ ਨੇ, ਪਾਲਤੂ ਬੰਦੇ ਨੇ, ਉਹਨਾਂ ਨੇ ਸਾਡੇ ਪੰਥ ਨੂੰ ਬਹੁਤ ਸਾਰਾ ਬਦਨਾਮ ਕਰਕੇ ਰੱਖ ਦਿੱਤਾ, ਜਿਹਦੇ ਨਾਲ ਸਾਨੂੰ ਇੰਨੀ ਨਮੋਸ਼ੀ ਹੋ ਗਈ ਹੈ ਵੀ ਮੂੰਹ ਦਿਖਾਉਣ ਦੇ ਲਾਇਕ ਨਹੀਂ ਸਿੱਖ ਰਹੇ, ਕਿਉਂਕਿ ਰੀਲਾਂ ਦੇ ਵਿੱਚ ਨੰਗੇਜਪਨ, ਕਿਉਂਕਿ ਵਲੌਗਾਂ ਦੇ ਵਿੱਚ ਨੰਗੇਜਪਨ, ਜਨਾਨੀਆਂ ਨੂੰ, ਇਹੋ ਜਿਹੀਆਂ ਕਈ ਜਨਾਨੀਆਂ ਜਿਹੜੀਆਂ ਇੱਦਾਂ ਦੀਆਂ ਜਿਨ੍ਹਾਂ ਨੇ ਸ਼ਰਮ ਲਾਹ ਲਈ ਆ, ਲਾਹ ਲਈ ਲੋਈ ਤੇ ਕੀ ਕਰੂ ਕੋਈ, ਉਹ ਹਾਲਾਤ ਇਹਨਾਂ ਨੇ ਇੱਥੇ ਬਣਾ ਦਿੱਤੇ ਆ। ਅੱਜ ਕੱਲ੍ਹ ਤੇ ਕਿਸੇ ਵੀ ਬੰਦੇ ਦਾ ਯਕੀਨ ਨਹੀਂ ਯਾਰ ਰਹਿ ਗਿਆ। ਜੇ ਮੰਨ ਲਓ ਤੁਹਾਨੂੰ ਵਲੌਗਿੰਗ ਕਰਨ ਦਾ ਚਾਅ ਆ, ਤਾਂ ਫਿਰ ਭਾਊ ਇੱਕ ਬੰਨੇ ਹੋ ਜਾਓ ਨਾ, ਫਿਰ ਤੁਸੀਂ ਇਹ ਬੰਨੇ ਹੋ। ਇੱਕ ਪਾਸੇ ਆਪਾਂ ਆਹਨੇ ਆ ਵੀ ਆਪਾਂ ਗੁਰੂ ਵਾਲੇ ਵੀ ਬਣ ਕੇ ਲੋਕਾਂ ਨੂੰ ਦਿਖਾਈ ਜਾਈਏ, ਤੇ ਇੱਕ ਪਾਸੇ ਆਪਾਂ ਆਹਨੇ ਵੀ ਆਪਾਂ ਕੰਜਰਪੁਣਾ ਵੀ ਕਰੀਏ। ਤੇ ਜਾਂ ਤਾਂ ਫਿਰ ਗੁਰੂ ਵਾਲੇ ਬਣੋ ਤੇ ਜਾਂ ਫਿਰ ਕੰਜਰਪੁਣੇ ਵਾਲੇ ਕੰਮ ਕਰ ਲਓ, ਪਰ ਕਰੋ ਜ਼ਰੂਰ। ਅਸੀਂ ਇਹ ਨਹੀਂ ਆਂਹਦੇ ਨਾ ਕਰੋ, ਕਰੋ, ਪਰ ਇੱਕ ਬੰਨੇ ਵਾਲੇ ਹੋ ਕੇ, ਇੱਕ ਬੰਨੇ ਹੋ ਕੇ ਕਰੋ ਕੰਮ ਜਿਹੜਾ ਕਰਨਾ ਆ। ਲੋਕਾਂ ਨੂੰ ਗੁੰਮਰਾਹ ਨਾ ਕਰੋ। ਸੋਸ਼ਲ ਮੀਡੀਆ ਤੇ ਬਹਿ ਬਹਿ ਕੇ ਰੋ ਰੋ ਕੇ ਸੱਚੇ ਪੁੱਤਰ ਨਾ ਬਣੋ।
ਕਿਉਂਕਿ ਅਸੀਂ ਹਮੇਸ਼ਾ ਹੀ ਸੱਚ ਦੀ ਗੱਲ ਕਰਦੇ ਹਾਂ, ਸੱਚ ਦੇ ਨਾਲ ਖੜ੍ਹਦੇ ਹਾਂ। ਸਾਡਾ ਇਹ ਨਹੀਂ ਮਕਸਦ ਵੀ ਅਸੀਂ ਕਿਸੇ ਨੂੰ ਬਦਨਾਮੀ ਕਰੀਏ ਕਿਸੇ ਦੀ, ਕਿਉਂਕਿ ਅਸੀਂ ਸੱਚ ਸਾਹਮਣੇ ਲਿਆਉਣਾ ਆ, ਇਹਦੇ ਵਿੱਚ ਕੋਈ ਦੋ ਰਾਇ ਨਹੀਂ ਗਾ। ਜੇ ਮੰਨ ਲਓ ਆਪਣਾ ਕੋਈ ਵੀ ਬੰਦਾ ਪੁੱਠਾ ਸਿੱਧਾ ਕੰਮ ਕਰੇ ਤੇ ਸਾਨੂੰ ਉਹਦਾ ਸੱਚ ਲੋਕਾਂ ਦੇ ਸਾਹਮਣੇ ਪੇਸ਼ ਕਰਨ ਦੀ ਜੁਰਤ ਆ, ਤੇ ਨਾਲੇ ਲੋਕਾਂ ਦਾ ਵੀ, ਵੀਰਾਂ ਭਰਾਵਾਂ ਦਾ ਸਾਨੂੰ ਹੁੰਗਾਰਾ ਮਿਲਿਆ ਵੀ ਜਦੋਂ ਸੱਚ ਬੰਦਾ ਬੋਲਦਾ ਤਾਂ ਸੱਚ ਬੰਦਾ ਬੋਲ ਕੇ ਦਿਖਾਵੇ, ਤੇ ਫਿਰ ਸੱਚ ਤੁਹਾਨੂੰ ਦਿਖਾਇਆ ਬਈ ਆਹ ਸੱਚ ਆ। ਹੁਣ ਇਹ ਇੱਥੇ ਕੀ ਕਰੀਏ ਯਾਰ, ਦੱਸੋ? ਇੱਥੇ ਕੋਈ ਗੱਲਬਾਤ ਕਰਨ ਦੇ ਲਾਇਕ ਰਹਿ ਗਈ ਹੁਣ? ਦੱਸੋ ਕੀ ਬੰਦਾ ਕਰੇ ਹੁਣ? ਤੇ ਜਿਹੜੀਆਂ ਹੋਰ ਵੀ ਵੀਡੀਓ ਕਈ ਸਾਡੇ ਕੋਲ ਹੈਗੀਆਂ ਨੇ, ਤੇ ਉਹ ਤੁਹਾਨੂੰ ਵੀਡੀਓ ਅਸੀਂ ਸੋਸ਼ਲ ਮੀਡੀਆ ਤੇ ਦਿਖਾ ਨਹੀਂ ਸਕਦੇ ਯਾਰ, ਜਿੱਦਾਂ ਦੇ ਕੋ ਕਹਿਣ ਡਏ ਵੀ ਸਾਡੇ ਕੋਲ ਹੋਰ ਵੀ ਹੈਗਾ ਸਮਾਨ, ਤੇ ਹੋਰ ਅਸੀਂ ਦਿਖਾ ਨਹੀਂ ਸਕਦੇ, ਬਸ ਇੰਨਾ ਦਿਖਾ ਸਕਦੇ ਹਾਂ ਵੀ ਹੁਣ ਵੇਖੋ ਸ੍ਰੀ ਸਾਹਿਬ ਕਿੱਥੇ ਗਿਆ, ਕੰਘਾ ਸਾਹਿਬ ਕਿੱਥੇ ਗਿਆ ਤੇ ਦਮਾਲਾ ਸਾਹਿਬ ਕਿੱਥੇ ਗਿਆ, ਤੇ ਹੁਣ ਕਿੱਥੇ ਗਏ। ਹੁਣ ਵਾਲਾਂ ਨੂੰ ਬੜੀ ਵਧੀਆ ਪਛਾਣ ਨੂੰ ਸ਼ੇਡ ਹੋ ਰਹੀ ਹੈ। ਤੇ ਸਿਰਫ ਇੱਕ ਪ੍ਰਚਾਰਕ ਬਣਨਾ ਬੜਾ ਮੁਸ਼ਕਲ ਆ ਭਾਈ, ਪ੍ਰਚਾਰਕ ਬਣਨਾ ਬੜੇ ਯੁੱਗਾਂ ਦੀ ਭਗਤੀ ਚਾਹੀਦੀ ਹੈ, ਐਵੇਂ ਪ੍ਰਚਾਰਕ ਥੋੜ੍ਹੀ ਬਣ ਜਾਂਦੇ ਬੰਦੇ। ਗੁਰਬਾਣੀ ਜਿਹੜੀ ਆ ਆਪਣੇ ਅੰਦਰ ਗ੍ਰਹਿਣ ਕਰਨੀ ਪੈਂਦੀ ਆ, ਗੁਰਬਾਣੀ ਜਿਹੜੀ ਆ ਆਪਣੇ ਅੰਦਰ ਸਮਾਉਣੀ ਪੈਂਦੀ, ਫੇਰ ਗੁਰਬਾਣੀ ਆਪਾਂ, ਜਿੰਨਾ ਚਿਰ ਆਪਾਂ ਆਪਣੇ ਅੰਦਰ ਨਹੀਂ ਗੁਰਬਾਣੀ ਗ੍ਰਹਿਣ ਕਰਦੇ, ਓਨਾ ਚਿਰ ਆਪਾਂ ਬਾਹਰ ਨਹੀਂ ਗੁਰਬਾਣੀ ਨੂੰ ਕੱਢ ਸਕਦੇ। ਇਹ ਆਪਾਂ ਐਸ ਕੰਨ 'ਚੋਂ ਪਾ ਕੇ ਦੂਜੇ ਕੰਨ ਦੇ ਨਾਲ ਗੁਰਬਾਣੀ ਕੱਢੀ ਜਾਂਦੇ, ਫਿਰ ਫਾਇਦਾ ਕੀ ਆ? ਗੱਲ ਤਾਂ ਤਾਂ ਹੈ ਨਾ ਵੀ ਜੇ ਤੇ ਆਪਾਂ ਅੰਦਰ ਗੁਰਬਾਣੀ ਨੂੰ ਸਮਾਇਆ ਤੇ ਆਪਾਂ ਲੋਕਾਂ ਦੇ ਧੀਆਂ ਭੈਣਾਂ ਨੂੰ ਸਿੱਖਿਆ ਦੇ ਦਿੱਤੀ ਆ, ਤੇ ਬਾਅਦ ਵਿੱਚ ਆਪਾਂ ਘੜੀ ਦੀ ਘੜੀ ਸਟੇਜ ਉੱਤੇ ਗੁਰੂ ਵਾਲੇ, ਤੇ ਬਾਅਦ 'ਚ ਆਪਾਂ ਨਿਗੁਰੇ, ਜੋ ਮਰਜ਼ੀ ਕੰਮ ਕਰੀਏ ਬਸ। ਇਹ ਇੱਥੇ ਗੁਰੂ ਘਰ ਦੇ ਵਿੱਚ, ਸਿੱਖ ਪੰਥ ਦੇ ਵਿੱਚ ਕੋਈ ਐਕਟਿੰਗ ਨਹੀਂ ਚੱਲਦੀ, ਇੱਥੇ ਕੰਮ ਪੱਕੇ ਚੱਲਦੇ ਆ। ਇੱਥੇ ਸਿਰ ਦੇ ਕੇ ਸਰਦਾਰੀਆਂ ਲਈਆਂ, ਨਾ ਕਿ ਗੱਲਾਂ ਦੇ ਕੜਾਹ ਬਣਾ ਬਣਾ ਸਰਦਾਰੀਆਂ ਲਈਆਂ ਆ। ਇੱਥੇ ਗੱਲਾਂ ਦੇ ਕੜਾਹ ਨਹੀਂ ਚੱਲਦੇ, ਇੱਥੇ ਗੁਰੂ ਨਾਨਕ ਦੇ ਘਰ ਸਿਰ ਲੱਗਦੇ ਆ। ਪਹਿਲਾਂ ਸਿਰ ਲਾਉਣੇ ਸਿੱਖੋ, ਪਹਿਲਾਂ ਆਪਣੇ ਅੰਦਰ ਮਰਿਆਦਾ ਕਾਇਮ ਕਰਨੀ ਸਿੱਖੋ, ਫੇਰ ਜਾ ਕੇ ਪ੍ਰਚਾਰ ਕਰੋ। ਪ੍ਰਚਾਰ ਕਰਨੇ ਕਿਤੇ ਸੌਖੇ ਥੋੜ੍ਹੀ, ਖਾਲਾ ਜੀ ਦਾ ਵਾੜਾ ਥੋੜ੍ਹੀ ਆ। ਇਸ਼ਕ ਮੁਸ਼ਕ ਦੀਆਂ ਝਲਕਾਂ ਤੇ ਅੰਦਰੋਂ ਨਿਕਲਣ ਡਈਆਂ ਜੇ, ਇਸ਼ਕ ਮੁਸ਼ਕ ਦੀਆਂ ਝਲਕਾਂ ਤੇ ਅੰਦਰੋਂ ਪੈਣ ਡਈਆਂ ਜੇ, ਤੇ ਪ੍ਰਚਾਰਕ ਤੁਸੀਂ ਕਾਹਦੇ ਆ? ਦੱਸੋ, ਕਾਹਦਾ ਪ੍ਰਚਾਰ ਕਰਨ ਡਏ ਆ? ਕੀ ਲੋਕਾਂ ਨੂੰ ਸੇਧ ਦੇਣ ਡਏ, ਕੀ ਲੋਕਾਂ ਨੂੰ ਜੋੜਨ ਡਏ ਆ? ਇੱਥੇ ਨਾ ਸੱਚ ਬੋਲਣਾ ਜਿਹੜਾ ਨਾ ਬੜਾ ਮੁਸ਼ਕਲ ਆ। ਤੇ ਆਹ ਸੱਚ ਤੁਹਾਡੇ ਸਾਹਮਣੇ ਰੱਖਿਆ ਤੇ ਇਹ ਸਾਰੀ ਸੰਗਤ ਤੱਕ ਸ਼ੇਅਰ ਕਰਕੇ ਦਿਖਾ ਦਿਓ ਵੀ ਆਹ ਕਰਤੂਤਾਂ ਆ। ਠੀਕ ਹੈ ਜੀ, ਫਿਰ ਮਿਲਦੇ ਆ, ਫਿਰ ਹਾਜ਼ਰ ਹੁੰਦੇ ਆ। ਚੰਗੇ ਬਣਨ ਦੀ ਕੋਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।